ਨੰਬਰ ਆ।
ਪੰਜਾਬ ਨੰਬਰ ਆ।
ਠੀਕ ਹੈ ਜੀ।
ਤੇ ਜੇ ਪੇਂਟ ਦੀ ਗੱਲ ਕਰੀਏ ਤਾਂ ਟੂਕੇ ਦਾ ਪੇਂਟ ਆ।
ਕਿੰਨੇ ਸਾਲਾਂ ਦੀ ਗਾਰੰਟੀ ਵਾਲਾ ਜੀ?
ਪੰਜ ਸਾਲ ਦੀ ਗਾਰੰਟੀ ਆਪਣੀ ਵੀਰੇ। ਤੇ ਇੰਜਣ ਗੇਅਰ ਦਾ ਬਿਲਕੁਲ ਓਕੇ ਆ, ਸਰਵਿਸ ਵੀ ਨਹੀਂ ਕਰਵਾਉਣ ਦੀ ਲੋੜ ਯਾਰ ਕੀ ਆ ਵੀਰੇ।
ਠੀਕ ਹੈ ਜੀ। ਤੇ ਬੈਕ ਟਾਇਰ ਦਿਖਾ ਦੇ ਜਸਪ੍ਰੀਤ, ਕਰਾ ਡੁੰਮਣੀ ਵੀ ਪਈਆਂ ਨੇ, ਇਹ ਨਵੇਂ ਟਾਇਰ ਨੇਗੇ।
ਬਿਲਕੁਲ ਬਿੱਲ ਵੀ ਅਗਲੇ ਦੇ ਨਾਮ ਦਾ ਕੱਟ ਕੇ ਦੇਵਾਂਗੇ ਵੀਰੇ।
ਓਰੀਜਨਲ ਆ ਬਾਈ ਜਿੰਨਾ ਵੀ ਹੈਗਾ।
ਮਾੜੀ ਮੋਟਾ ਜਿਹੀ ਫਜਿੰਗ ਤਾਂ ਹੋਈ ਆ ਵੀਰੇ।
ਠੀਕ ਹੈ। ਲੈ ਵੀ ਇਹ ਹੁੰਦਾਗਾ ਜੱਟੂ ਸੌਦੇ ਵਾਲਾ ਕੰਮ ਤੇ ਗਾਰੰਟੀ ਦੇਣ ਵਾਲਾ ਕੰਮ ਆ ਨਾ ਬਾਈ।
ਇੰਜਨ ਗੇਅਰ ਦੀ ਗਾਰੰਟੀ ਆ।
ਤੇ ਡਿਮਾਂਡ ਬਾਈ?
ਤਿੰਨ ਲੱਖ ਸੱਠ ਹਜ਼ਾਰ,
ਠੀਕ ਹੈ, ਤਿੰਨ ਲੱਖ ਸੱਠ ਹਜ਼ਾਰ, ਤਿੰਨ ਲੱਖ ਪੰਤਾਲੀ ਹਜ਼ਾਰ ਦਾ ਲੈ ਜਾਓ ਬਾਈ ਮੇਰੇ ਨਾਂ ਤੇ।
ਚਾਲੀ ਦਾ ਹੀ ਦੇ ਦਿਆਂਗੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ Moga tractor Mandi ਤੇ ਖੜੇ ਆਂਗੇ ਤੇ ਬਾਈ ਨਿੱਕਾ ਢਿੱਲੋਂ ਫੋੜਾਂ ਵਾਲਾ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਨਿੱਕੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ? ਵਧੀਆ ਬਾਈ ਜੀ।
ਕਿੰਨੇ ਟਰੈਕਟਰ ਲੈ ਕੇ ਆ ਬਾਈ ਜੀ?
ਅੱਜ ਆਪਾਂ ਵੀਰੇ ਦੋ ਫੋਰਡ ਤੇ ਤਿੰਨ ਦੂਜੇ ਟਰੈਕਟਰ ਸਾਦੇ।
ਠੀਕ ਆ, ਠੀਕ ਆ ਬਾਈ ਜੀ, ਠੀਕ ਹੈ।
ਹਾਂਜੀ ਬਾਈ, ਪੰਜ ਟਰੈਕਟਰ ਲੈ ਕੇ ਆਏ ਟੋਟਲ।
ਦੋ ਮੋਡੀਫਾਈ ਕੀਤੇ ਹੋਏ ਫੋੜ ਵਾਲੇ।
ਹਾਂਜੀ, ਦੋਵੇਂ ਫੋਰਡ ਦੀ ਮੜੀ
ਠੀਕ ਆ, ਮੋਡੀਫਾਈ ਟਰੈਕਟਰ ਦਾ ਵਧੀਆ ਕੰਮ ਚੱਲਦਾ।
ਪੂਰਾ ਫੁੱਲ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਆ ਬਾਈ ਜੀ, ਜੇ ਕਿਸੇ ਨੇ ਪਾਵਰ ਸਟੀਅਰਿੰਗ ਕਰਾਉਣਾ ਹੋਵੇ ਜਾਂ ਟੀ ਟਵੰਟੀ ਵਾਲਾ ਹਿੱਸਾ ਲਵਾਉਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਫੋੜ ਕਰਾਉਣਾ ਹੋਵੇ ਤਿਆਰ, ਤਾਂ ਬਾਈ ਨਿੱਕੇ ਢਿੱਲੋਂ ਨੂੰ ਇੱਕ ਵਾਰੀ ਯਾਦ ਕਰ ਲਿਓ।
ਹਾਂਜੀ ਵੀਰੇ,
ਤੇ ਇਹ ਬਾਈ ਜੀ
ਇਹ ਉੱਨੀ ਸੌ ਤਰਾਨਵੇਂ ਮਾਡਲ ਆ ਵੀਰੇ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ। ਠੀਕ ਹੈ ਜੀ।
ਤੇ ਜੇ ਪੇਂਟ ਦੀ ਗੱਲ ਕਰੀਏ ਤਾਂ ਟੂਕੇ ਦਾ ਪੇਂਟ ਆ।
ਕਿੰਨੇ ਸਾਲਾਂ ਦੀ ਗਾਰੰਟੀ ਵਾਲਾ ਜੀ?
ਪੰਜ ਸਾਲ ਦੀ ਗਾਰੰਟੀ ਆਪਣੀ ਵੀਰੇ। ਤੇ ਇੰਜਣ ਗੇਅਰ ਦਾ ਬਿਲਕੁਲ ਓਕੇ ਆ, ਸਰਵਿਸ ਵੀ ਨਹੀਂ ਕਰਵਾਉਣ ਦੀ ਲੋੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਇਹ ਇਕੱਲਾ ਸਕੀਨੀ ਨਹੀਂ ਹੈਗਾ ਕਹਦੀ ਨਾ।
ਨਹੀਂ ਵੀਰੇ, ਫੁੱਲ ਕੰਮ ਵਾਲਾ ਟਰੈਕਟਰ, ਇਹ ਨਹੀਂ ਗੱਲ।
ਠੀਕ ਹੈ। ਜੇ ਬਈ ਬਾਉਣਾ ਬੂਣਾਗਾ ਤਾਂ ਵੀ ਬਾਉਣ ਨੂੰ ਵੀ ਚੰਗਾ ਗਾ।
ਹਾਂਜੀ ਵੀਰੇ, ਹਾਂਜੀ ਬਾਈ।
ਡੈਕ ਸਿਸਟਮ ਲੱਗਿਆ ਹੋਇਆ ਹੈਗਾ। ਠੀਕ ਹੈ ਬਾਈ, ਕਨੋਪੀ ਛੱਤ।
ਚਾਰੋਂ ਟਾਇਰ ਬਿਲਕੁਲ ਨਵੇਂ ਆ, ਕੋਈ ਟਾਇਰ ਨਹੀਂ ਪਾਉਣ ਦੀ ਲੋੜ, ਕੋਈ ਲਾਈਟ ਵਗੈਰਾ ਨਹੀਂ ਲਾਉਣ ਦੀ ਲੋੜ, ਜੇ ਆ ਕੇ ਇਕੱਲੇ ਬਸ ਹਲ ਪਾਉਣ ਦੀ ਲੋੜ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਬੈਟਰੀ ਵਧੀਆ ਹੋਊ ਬਾਈ?
ਹਾਂਜੀ, ਫੁੱਲ ਗਾਰੰਟੀ ਆ ਵੀਰੇ।
ਠੀਕ ਆ ਬਾਈ ਜੀ। ਤੇ ਡਿਮਾਂਡ ਕੀ ਆ ਬਾਈ ਜੀ ਇਹਦੀ?
ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਜੀ, ਪਚਾਨਵੇਂ ਹਜ਼ਾਰ ਰੁਪਈਆ।
ਇੱਕ ਲੱਖ ਤੇ ਮੌਕੇ ਤੇ ਬਾਈ ਨਿੱਕੇ।
ਜਿੰਨਾ ਮਰਜ਼ੀ ਛੋਟ ਕਰ ਦੋ, ਵੀਡੀਓ ਸ਼ੇਅਰ ਕਰਕੇ ਆਓ ਜਿਹੜਾ,
ਠੀਕ ਹੈ। ਲੈ ਬਾਈ ਜੀ, ਮੇਰੀ ਵੀਡੀਓ ਸ਼ੇਅਰ ਕਰਕੇ ਆ ਜਾਓ, ਪੰਦਰਾਂ ਹਜ਼ਾਰ ਰੁਪਏ ਦਾ ਇਹ ਚੋਂ ਡਿਸਕਾਊਂਟ ਹੈਗਾ ਹੈਗਾ।
ਡਿਸਕਾਊਂਟ ਕਰ ਦਾਂਗੇ ਆਪਾਂ, ਕੋਈ ਚੱਕਰ।
ਠੀਕ ਹੈ ਬਾਈ, ਹੈਗਾ ਨਿੱਕੇ, ਮਾਨਤਾਨ ਹੋ ਜੂ ਬਾਈ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ ਬਾਈ, ਫੁੱਲ ਫੁੱਲ ਬਾਈ ਜੀ।
ਤੇ ਅੱਗੇ ਹੈਗਾ ਬਾਈ ਜੀ ਅਰਜਨ, ਤੇ ਇਹ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ,
ਲੈ ਵੀ ਦੋ ਹਜ਼ਾਰ ਗਿਆਰਾਂ ਮਾਡਲ ਆ, ਪੀ ਵੀ ਬਾਈ।
ਪੀ ਵੀ ਬਾਈ ਪੰਜਾਬ ਦਾ ਨੰਬਰ ਹੈ, ਕੰਡੀਸ਼ਨ ਬਿਲਕੁਲ ਫੁੱਲ ਨਵੇਂ ਆ ਗਈ ਆ ਵੀਰੇ।
ਤੇ ਬੈਕ ਟਾਇਰ ਦਿਖਾ ਦੇ ਜਸਪ੍ਰੀਤ, ਕਰਾ ਡੁੰਮਣੀ ਵੀ ਪਈਆਂ ਨੇ, ਇਹ ਨਵੇਂ ਟਾਇਰ ਨੇਗੇ।
ਬਿਲਕੁਲ ਬਿੱਲ ਵੀ ਅਗਲੇ ਦੇ ਨਾਮ ਦਾ ਕੱਟ ਕੇ ਦੇਵਾਂਗੇ ਵੀਰੇ ਆਪਾਂ।
ਠੀਕ ਹੈ। ਲੈ ਵੀ ਬਿੱਲ ਵੀ ਮਿਲ ਜੂਗਾ ਤੁਹਾਨੂੰ, ਮੈਟਿੰਗ ਵਗੈਰਾ ਹੋਈ ਹੋਈ ਹੈ, ਸੈਂਟਰ ਗੇਅਰ ਆ ਨਾ ਬਾਈ ਜੀ, ਛੇ ਸੌ ਪੰਜ ਡੀਲੈਕਸ ਮਾਡਲ ਵਾਲਾ, ਗਿਆਰਾਂ ਮਾਡਲ ਆ, ਪਾਵਰ ਸਟੀਅਰਿੰਗ ਆ।
ਹਾਂਜੀ ਵੀਰੇ, ਸੈਂਟਰ ਗੇਅਰ ਡੀਲਕਸ ਮਾਡਲ ਵਾਲਾ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਜੀ,
ਲਓ ਬਈ ਤਿੰਨ ਲੱਖ ਪਚਾਸੀ ਹਜ਼ਾਰ, ਜੇ ਕਿਸੇ ਵੀ ਵੀਰ ਨੇ ਟਰੈਕਟਰ ਕਟਾਉਣਾ।
ਕੱਟਿਆ ਜਾਊਗਾ ਵਿੱਚ ਜੀ।
ਠੀਕ ਹੈ ਜੀ। ਲੈ ਵੀ ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਤੇ ਪਾਵਰ ਸਟੀਅਰਿੰਗ ਤੇ ਟਾਇਰ
ਥ੍ਰੀ ਸਪੀਡ ਆ ਵੀਰੇ, ਝੋਟਾ ਗੇਅਰ।
ਥ੍ਰੀ ਸਪੀਡ ਚ ਹੈਗਾ। ਠੀਕ ਆ ਬਾਈ ਲਈ ਠੀਕ ਆ ਬਾਈ ਜੀ, ਕਹਿ ਲਈਏ ਆਪਾਂ ਓਰੀਜਨਲ ਨਹੀਂ ਹੈਗਾ, ਕਰਾਇਆ ਹੋਇਆ ਕਹਿਣਾ ਬਾਈ ਥ੍ਰੀ ਸਪੀਡ।
ਥ੍ਰੀ ਸਪੀਡ ਚ ਆ, ਨਗਦ ਕੈਸ਼ ਆ ਬਿਲਕੁਲ। ਹਾਂ, ਥ੍ਰੀ ਸਪੀਡ ਕਰਾਇਆ ਜੀ।
ਠੀਕ ਆ, ਕਈ ਵੀਰ ਕਹਿਣਗੇ ਵੀ ਥ੍ਰੀ ਸਪੀਡ ਨਹੀਂ ਹੈਗਾ, ਪਰ ਬਈ ਕਰਾਇਆ ਹੋਇਆ ਹੈਗਾ ਇਹ ਥ੍ਰੀ ਸਪੀਡ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਸਰਕਾਰੀ ਨੰਬਰ ਪਲੇਟ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਪੀ ਬੀ ਜ਼ੀਰੋ ਪੰਜ ਜੀਰੇ ਦਾ ਨੰਬਰ ਹੈ ਨਾ ਬਾਈ ਜੀ?
ਹਾਂਜੀ ਵੀਰੇ। ਹਾਂਜੀ ਵੀਰੇ, ਫਿਰੋਜ਼ਪੁਰ ਦਾ।
ਠੀਕ ਹੈ ਜੀ, ਫਿਰੋਜ਼ਪੁਰ ਦਾ। ਤੇ ਤੇਰਾਂ ਮਾਡਲ ਆ, ਡਿਮਾਂਡ ਬਾਈ ਜੀ
ਡਿਮਾਂਡ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆਈ।
ਚਾਰ ਲੱਖ ਸੱਤਰ ਹਜ਼ਾਰ। ਥ੍ਰੀ ਸਪੀਡ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈਗੀ।
ਲੋ ਲੋੜ ਨਹੀਂ ਬਸ।
ਤੇ ਅੱਗੇ ਹੈਗਾ ਬਾਈ ਸੱਤ ਸੌ ਪੈਂਤੀ ਹੈ ਨਾ ਬਾਈ ਜੀ, ਪੀ ਬੀ ਪੈਂਹਠ ਮੋਹਾਲੀ ਦਾ, ਸਿੱਧੂ ਮੂਸੇ ਵਾਲਾ ਯਾਦ ਕਰਾ ਦਿੰਦਾ ਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਆ ਬਾਈ ਜੀ। ਤੇ ਇਹ ਬਾਈ ਜੀ ਆ ਗਿਆ ਸੱਤ ਸੌ ਪੈਂਤੀ ਐਫ ਈ, ਤੇ ਫਰੰਟ ਰੇਡੀਅਲ ਟਾਇਰ ਨੇਗੇ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ?
ਹਾਂਜੀ ਵੀਰੇ, ਮੰਨ ਲਓ ਪਚਾਸੀ ਤੋਂ ਨੱਬੇ ਪੈਸੇ ਆਈ ਚਾਰੋਂ ਟਾਇਰ।
ਠੀਕ ਹੈ, ਲੈ ਵੀ ਪਚਾਸੀ ਤੋਂ ਨੱਬੇ ਪੈਸੇ ਚਾਰੋਂ ਟਾਇਰ ਨੇਗੇ,
ਕੰਪਨੀ ਦੇ ਟਾਇਰ ਆ, ਜੇਕੇ ਕੰਪਨੀ ਦੇ, ਕੋਈ ਦੇਸੀ ਨਹੀਂ, ਬਾਹਰ ਪੰਪ ਵਾਲਾ ਟਰੈਕਟਰ ਆ।
ਜਿਹਦੀ ਡਿਮਾਂਡ ਵੱਧ ਹੈਗੀ।
ਹਾਂਜੀ, ਦੀ ਡਿਮਾਂਡ ਵੱਧ ਆ, ਕਿਰਲੋਸਕਰ ਇੰਜਨ ਵਾਲਾ,
ਠੀਕ ਹੈ, ਲੈ ਵੀ ਕਲੋ ਸਾਰੇ ਫੀਚਰ ਵਾਲੇ ਗਲੇ ਹੁੰਦਾ ਨਾ।
ਸਾਰੇ ਫੀਚਰਾਂ ਵਾਲਾ ਹੀ ਆ।
ਲੈ ਵੀ ਕਲੋਜ਼ ਕੀ ਕਰ ਇੰਜਰ ਦੀ ਸਭ, ਬਾਕੀ ਤੁਹਾਨੂੰ ਪਤਾ ਹੈ ਵੀ ਡਿਮਾਂਡ ਜ਼ਿਆਦਾ ਹੈਗੀ। ਦੋ ਹਜ਼ਾਰ।
ਦੋ ਹਜ਼ਾਰ ਚਾਰ ਮਾਡਲ ਆ, ਪੰਜਾਬ ਨੰਬਰ ਆ, ਸਾਰਾ ਜੈਨੂਅਨ ਆ, ਜਿੰਨਾ ਵੀ ਰੀਜਨਲ ਟਰੈਕਟਰ ਆ।
ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਡਿਮਾਂਡ ਹੈਗੀ?
ਹਾਂਜੀ ਵੀਰੇ, ਡਿਮਾਂਡ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਵੀਰੇ ਇਹਦੀ, ਤੇ ਮੌਕੇ ਤੇ ਜਿੰਨਾ ਵੀ ਮਾਨਤਾਨ ਕੀਤਾ ਜਾਊਗਾ ਵੀਰੇ ਦਾ।
ਠੀਕ ਆ, ਠੀਕ ਹੈ। ਲੈ ਵੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ, ਪੂਰਾ ਫੁੱਲ ਮਾਨਦਾਨ ਕੀਤਾ ਜਾਊਗਾ।
ਹਾਂਜੀ,
ਠੀਕ ਆ, ਉਹ ਕਰ ਲੈ ਕਲੋਜ਼ ਕਰ ਲਾ।
ਠੀਕ। ਚਲੋ ਜੀ।
ਲੈ ਬਾਈ ਜੀ, ਅੱਗੇ ਆ ਗਿਆ ਫੋਰਡ ਛੱਤੀ ਸੌ ਇੱਕ ਹੋਰ ਹੈਗਾ, ਇਹ ਵੀ ਮੋਡੀਫਾਈ ਹੋਇਆ ਹੋਇਆ ਹੈਗਾ। ਇਹਦੇ ਟਾਇਰ ਵੱਡੇ ਨੇ ਨਾ ਨਿੱਕੇ?
ਹਾਂਜੀ ਵੀਰੇ, ਇਹਦੇ ਮੂਹਰਲੇ ਵੱਡੇ ਟਾਇਰ ਨੇ।
ਠੀਕ ਹੈ ਜੀ, ਇਹ ਛੇ ਪੰਜਾਹ ਵਾਲੇ ਆ ਗਏ।
ਹਾਂਜੀ ਵੀਰੇ, ਛੇ ਪੰਜਾਹ ਵਾਲੇ।
ਠੀਕ ਹੈ, ਅੱਗੇ ਮਤਲਬ ਛੇ ਇਕੱਲੇ ਛੇ ਵਾਲੇ ਆ ਜਾਂਦੇ ਨਾ ਵੀ, ਛੇ ਸੋਲਾਂ ਵਾਲੇ।
ਹਾਂਜੀ, ਅੱਗੇ ਹਾਂਜੀ ਛੇ ਸੋਲਾਂ ਆ ਗਿਆ।
ਠੀਕ ਹੈ, ਛੇ ਪੰਜਾਹ ਸੋਲਾਂ ਵਾਲੇ ਬਾਈ ਜੀ। ਤੇ ਮੋਡੀਫਾਈ ਇਹ ਵੀ ਹੋਇਆ, ਕੋਲੋਂ ਵੀ ਸਾਤਰੀ ਵਧੀਆ ਲੱਗੇ ਆ। ਤੇ ਕਹਿੰਦਾ ਨਿੱਕਾ ਬਾਈ ਕਹਿੰਦਾ ਹੁੰਦਾ ਗਾ, ਡੈਕ ਕਿੱਥੋਂ ਦਾ ਮਸ਼ਹੂਰ ਹੈਗਾ?
ਇਹ ਆਪਣੇ ਕੋਟਕਪੂਰੇ ਦਾ ਰੂਪ ਰੇਡੀਓ।
ਠੀਕ ਆ, ਰੂਪ ਰੇਡੀਓ। ਲੈ ਵੀ ਕੋਟਕਪੂਰੇ ਦਾ ਮਸ਼ਹੂਰ ਡੈਕ ਲੱਗਿਆ ਹੋਏਗਾ, ਬਾਨਵੇਂ ਮਾਡਲ ਹੈਗਾ, ਇੰਜਨ ਗੇਅਰ ਦੀ ਗਾਰੰਟੀ ਹੈ ਨਾ ਬਾਈ?
ਹਾਂਜੀ ਵੀਰੇ, ਫੁੱਲ ਗਾਰੰਟੀ ਹੈ ਵੀਰੇ, ਪੰਜਾਬ ਨੰਬਰ ਹੋਣਗੇ ਆਪਣੇ ਕੋਲ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਵੀ ਨਿੱਕੇ?
ਇਹਦੀ ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ।
ਹਾਂਜੀ ਵੀਰੇ।
ਇਹ ਜੇ ਗੱਲਬਾਤ ਕਰੀਏ ਨਿੱਕੇ, ਜਿਹੜੇ ਆਪਾਂ ਫੋਟੋ ਦਿਖਾਏ ਨੇਗੇ, ਇਹ ਸਟਾਰਟਿੰਗ ਰੇਟ ਵਾਲੇ ਨੇ ਆਪਣੇ ਕੋਲ ਮੋਡੀਫਾਈ?
ਹਾਂਜੀ ਵੀਰੇ, ਸਟਾਰਟਿੰਗ ਰੇਟ ਵਾਲੇ, ਉਦੋਂ ਉੱਤੇ ਭਲਾਂ ਦੀ ਜਿੱਥੋਂ ਤੱਕ ਹੀ ਮਰਜ਼ੀ ਕਰਵਾ ਸਕਦੇ ਆ, ਖੜੇ ਵੀ ਆ, ਤਿਆਰ ਹੋਏ ਵੀ ਆਪਣੇ ਕੋਲੇ, ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ ਵਾਲੇ।
ਠੀਕ ਆ, ਠੀਕ ਹੈ ਜੀ।
ਬਾਕੀ ਅਗਲੇ ਦੀ ਚੁਆਇਸ ਹੁੰਦੀ ਹੈ, ਜਿਹੜੀ ਚੀਜ਼ ਚਾਹੀਦੀ ਉਹੋ ਜਿਹਾ ਮੋਡੀਫਾਈ ਕਰ ਦਈਦਾ ਜੀ।
ਡਿਸਕ ਬ੍ਰੇਕ। ਠੀਕ ਆ ਬਾਈ,
ਤੇ ਰੋਡੇ ਪਿੰਡ ਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜੱਦੀ ਪਿੰਡ ਆਪਣਾ ਜੀ। ਜੇ ਕਿਸੇ ਵੀਰ ਨੇ ਸੰਪਰਕ ਕਰਕੇ ਆ ਸਕਦਾ ਆਪਣੇ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ ਵੀਰੇ, ਕਿਸੇ ਤਰ੍ਹਾਂ ਦਾ ਉਹ ਵੀ ਕਰ ਦਈਦਾ ਬਾਈ ਜੀ।
ਕਿਸੇ ਵੀ ਤਰ੍ਹਾਂ ਦਾ ਫੋਟੋ ਤਿਆਰ ਕਰਵਾਉਣਾ ਹੋਵੇ, ਜੇ ਆਪਦਾ ਫੋਟੋ ਲਿਆ ਕੇ ਤਿਆਰ ਕਰਵਾਉਣਾ ਹੋਵੇ, ਉਹ ਵੀ ਤਿਆਰ ਕਰਨਾ ਬਾਈ ਜੀ। ਪੇਂਟ ਪੂੰਟ ਦਾ ਆਪਦਾ ਤੁਸੀਂ ਜੇ ਸਮਾਨ ਲਿਆ ਕੇ ਦੇਣਾਗਾ ਤਾਂ ਵੀ ਕਰ ਸਕਦੇ ਹੋਗੇ, ਜੇ ਕੱਲਾ ਮੰਨ ਕੇ ਚੱਲੋ ਬਾਈਆਂ ਤੋਂ ਪੇਂਟ ਕਰਾਉਣਾ, ਉਹ ਵੀ ਕਰਵਾ ਸਕਦੇ ਨਾ ਬਾਈ ਨਿੱਕੇ।
ਹਾਂਜੀ ਵੀਰੇ, ਉਹ ਵੀ ਕਰਵਾ ਸਕਦਾ ਜੀ।
ਠੀਕ ਆ ਬਾਈ ਨਿੱਕੇ, ਧੰਨਵਾਦ ਬਾਈ ਜੀ।
ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ? ਵਧੀਆ ਵੀਰੇ।
ਕੀ ਨਾਮ ਆ ਬਾਈ ਜੀ ਆਪਣਾ ਤੇ ਪਿੰਡ ਜੀ?
ਗੁਰਪ੍ਰੀਤ ਸਿੰਘ ਜੀ, ਮੰਗੇ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ।
ਮੰਗੇ ਵਾਲਾ। ਠੀਕ ਆ, ਪਹਿਲਾ ਰਿਸਪੌਂਸ ਆਉਂਦਾ ਬਾਈ ਵੀਡੀਓ ਦਾ?
ਹਾਂਜੀ ਹਾਂਜੀ।
ਠੀਕ ਆ ਬਾਈ, ਕਿੰਨੇ ਟਰੈਕਟਰ ਲੈ ਕੇ ਆਏ?
ਪੰਜ ਟਰੈਕਟਰ ਵੀਰੇ।
ਠੀਕ ਆ ਜੀ, ਤੇ ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਬਾਰਾਂ ਅਠਾਰਾਂ ਸੱਤ ਸੌ ਚੌਂਤੀ।
ਠੀਕ ਆ ਬਾਈ ਜੀ। ਚਲੋ ਬਾਈ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ ਦੋ ਸੌ ਪੈਂਹਠ ਤੋਂ, ਹਾਈ ਟੈਕ ਵਾਲੇ ਤੋਂ। ਤੇ ਮਾਡਲ ਬਾਈ ਜੀ
ਪਚਾਨਵੇਂ ਵੀਰੇ।
ਇਹ ਵੀ ਪਚਾਨਵੇਂ ਮਾਡਲ ਹੈਗਾ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਬੈਕ ਟਾਇਰ ਬਾਈ ਜੀ?
ਟਾਇਰ ਮਗਰੇ ਟਾਇਰ ਹੈਗੇ ਅੱਸੀ ਪੈਸੇ ਵੀਰੇ, ਅਗਲੇ ਨਵੇਂ ਆ।
ਠੀਕ ਹੈ, ਲੈ ਵੀ ਫਰੰਟ ਟਾਇਰਾਂ ਤੇ ਨਿਗਾਹ ਮਰਵਾ ਦੇ, ਜਮਾ ਨਵੇਂ ਟਾਇਰ ਨੇਗੇ ਤੇ ਓਰੀਜਨਲ ਆ ਬਾਈ ਜਿੰਨਾ ਵੀ ਹੈਗਾ।
ਮਾੜੀ ਮੋਟਾ ਜਿਹੀ ਫਜਿੰਗ ਤਾਂ ਹੋਈ ਆ ਵੀਰੇ।
ਠੀਕ ਹੈ, ਲੈ ਵੀ ਇਹ ਹੁੰਦਾਗਾ ਜੱਟੂ ਸੌਦੇ ਵਾਲਾ ਕੰਮ ਤੇ ਗਾਰੰਟੀ ਦੇਣ ਵਾਲਾ ਕੰਮ ਆ ਨਾ ਬਾਈ।
ਇੰਜਨ ਗੇਅਰ ਦੀ ਗਾਰੰਟੀ ਆ।
ਠੀਕ ਆ ਬਾਈ, ਇੰਜਨ ਗੇਅਰ ਦੀ ਬਾਈ ਕਹਿੰਦਾ ਹੰਡਰਡ ਪਰਸੈਂਟ ਗਾਰੰਟੀ ਆ, ਪਚਾਨਵੇਂ ਮਾਡਲ ਆ ਤੇ ਡਿਮਾਂਡ ਬਾਈ?
ਹਾਂ, ਉਹ ਵਾਹ ਕੇ ਦੇ ਦਿਆਂਗੇ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਆ ਜੀ।
ਸਹੀ ਰੇਟ, ਸਹੀ ਰੇਟ ਤੂੰ ਦੱਸ।
ਸਹੀ ਰੇਟ ਜਿਵੇਂ ਕਹੇਗਾ ਕਰ ਦਿਆਂਗੇ ਵੀਰੇ। ਸਵਾ ਲੱਖ ਦਾ ਦੇ ਦਿਆਂਗੇ।
ਲੈ ਵੀ ਸਵਾ ਲੱਖ ਰੁਪਏ ਦਾ ਲੈ ਜਾਓ, ਜੇ ਘਰੇ ਆਏ ਤਾਂ ਚਾਹ ਪਾਣੀ ਪੀ ਕੇ ਆਇਓ ਤੇ ਹੋਰ ਵੀ ਮਾਨਤਾਨ ਖਰਚਾ ਲੈ ਕੇ ਆਇਓ।
ਹਾਂ ਹਾਂ,
ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਤੇ ਪੰਜ ਸੌ ਪਚੱਤਰ।
ਪੰਜ ਸੌ ਪਝੱਤਰ, ਦੋ ਹਜ਼ਾਰ ਦੋ ਮਾਡਲ।
ਠੀਕ ਹੈ, ਹਾਈ ਸਪੀਡ ਵਾਲਾ ਨਾ ਬਾਈ ਜੀ।
ਹਾਂਜੀ ਹਾਂਜੀ,
ਤੇ ਮਾਡਲ ਹੈਗਾ ਬਾਈ ਜੀ ਇਹ ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਆ ਜੀ, ਚਾਰੇ ਟਾਇਰ ਨਵੇਂ ਆ।
ਠੀਕ ਹੈ, ਚੌਕੜਾ ਟਾਇਰਾਂ ਦਾ ਨਵਾਂ ਗਾ।
ਮਗਰਲੀ ਜੋੜੀ ਐਮ ਆਰ ਐਫ ਦੀ ਨਵੀਂ, ਅਗਲੇ ਬੀ ਕੇ ਟੀ।
ਤੇ ਨੰਬਰ?
ਨੰਬਰ ਪੰਜਾਬ।
ਠੀਕ ਆ ਬਾਈ ਜੀ, ਰੰਗ ਪੇਂਟ ਕਹਿੰਦੇ ਲੋੜ ਨਹੀਂ ਨਾ ਹੁੰਦਾ ਇਹਨੂੰ।
ਜੀ ਜੀ ਵੀਰੇ, ਇਹ ਵੀ ਗਾਰੰਟੀ ਨਾ ਦੇਵਾਂਗੇ ਵਾਹ ਕੇ।
ਠੀਕ ਆ ਬਾਈ, ਸਾਰਾ ਓਰੀਜਨਲ ਹੀ ਆ। ਠੀਕ ਹੈ, ਲੈ ਵੀ ਬਾਹ ਕੇ ਲੈ ਜਾਓ ਗਾਰੰਟੀ ਨਾਲ ਬਾਈ ਜੀ। ਤੇ ਡਿਮਾਂਡ ਬਾਈ ਇਹਦੀ?
ਦੋ ਲੱਖ ਪੱਚੀ ਹਜ਼ਾਰ।
ਦੋ ਹਜ਼ਾਰ ਤਾਂ ਘੱਟ ਗਿਆ, ਹਜੇ ਆਏਗਾ ਥੱਲੇ।
ਜਿਵੇਂ ਕਹੇਗਾ ਕਰ ਦਿਆਂਗੇ ਯਾਰ।
ਸਹੀ।
ਪੰਦਰਾਂ ਹਜ਼ਾਰ ਦਾ ਦੇ ਦਿਆਂਗੇ।
ਲੈ ਵੀ ਦੋ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ, ਮਾਨਤਾਨ ਹਜੇ ਹੋਰ ਵੀ ਹੋ ਜਾਊਗਾ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਸੱਠ ਦਾ, ਤੇ ਇਹ ਮਾਡਲ ਬਾਈ ਜੀ?
ਦਸ।
ਦਸ ਮਾਡਲ ਆ, ਰੰਗ ਪੇਂਟ ਦਾ ਓਰੀਜਨਲ, ਗਾਰੰਟੀ ਆ।
ਓਰੀਜਨਲ ਸਾਰਾ ਟਰੈਕਟਰ, ਪੂਰੀ ਗਾਰੰਟੀ ਜਿਵੇਂ ਕਹੇਗਾ।
ਠੀਕ ਆ ਬਾਈ, ਕਨੋਪੀ ਛਾਤਰੀ ਲੱਗਿਆ, ਡੈਕ ਸਿਸਟਮ ਲਾਉਂਦੇ ਤਾਂ ਨਹੀਂ ਬਾਈ?
ਸਮਾਨ ਸਾਰਾ ਨਾਲ ਹੀ ਮਿਲੂ।
ਠੀਕ ਆ ਬਾਈ ਜੀ, ਸੋਲਾਂ ਦੇ ਟਾਇਰਾਂ 'ਚ ਆ। ਤੇ ਟਾਇਰ ਬਾਈ ਕਿੰਨੇ ਕੁ ਪੈਸੇ ਪਏ?
ਟਾਇਰ ਹੈਗੇ ਸੱਠ ਪੈਂਹਠ ਪੈਸੇ ਵੀਰੇ।
ਠੀਕ ਆ ਜੀ, ਤੇ ਓਨਰ ਦਾ ਨਹੀਂ ਪਤਾ ਕਿੰਨੇ ਹੋ ਬਈ ਦੂਜੇ?
ਪਹਿਲੇ ਦੂਜੇ ਹੋਊਗਾ ਜੀ, ਪਹਿਲੇ ਹੀ ਮੰਨੋ।
ਠੀਕ ਆ, ਠੀਕ ਹੈ, ਫਸਟ ਪਾਰਟੀ ਦੀ ਆ।
ਹਾਂ ਹਾਂ,
ਠੀਕ ਹੈ, ਲੈ ਵੀ ਫਸਟ ਪਾਰਟੀ ਦਾ, ਨਗਦ ਕੈਸ਼ ਦਾ ਗਾ, ਦਸ ਮਾਡਲ ਆ ਤੇ ਡਿਮਾਂਡ ਬਈ?
ਤਿੰਨ ਲੱਖ ਸੱਠ ਹਜ਼ਾਰ।
ਠੀਕ ਆ, ਤਿੰਨ ਲੱਖ ਸੱਠ ਹਜ਼ਾਰ, ਤਿੰਨ ਲੱਖ ਪੰਤਾਲੀ ਹਜ਼ਾਰ ਦਾ ਲੈ ਜਾਓ ਬਈ ਮੇਰੇ ਨਾਂ ਤੇ।
ਚਾਲੀ ਦਾ ਹੀ ਦੇ ਦਿਆਂਗੇ।
ਲੈ ਵੀ ਚਾਲੀ ਦੀ ਲੈ ਜਾਓ, ਹੋਰ ਵੀ ਮਾਨਤਾਨ ਹੋ ਗਿਆ। ਠੀਕ ਆ ਬਈ। ਚਲੋ ਬਈ, ਅਗਲਾ ਟਰੈਕਟਰ ਦਿਖਾਉਣਾ ਤੁਹਾਨੂੰ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ, ਕੰਡੀਸ਼ਨ ਚੈੱਕ ਕਰਵਾ ਦੇ ਬਾਈ ਜੀ।
ਦੋ ਹਜ਼ਾਰ ਛੇ ਮਾਡਲ,
ਤੇ ਓਕੇ ਰਿਪੋਰਟ ਚ ਆ ਗਿਆ ਤੇ ਰੇਡੀਅਲ ਟਾਇਰ ਨੇ ਬਾਈ ਜੀ ਨਾ ਬੈਕ
ਰੇਡੀਅਲ ਟਾਇਰ ਜਮਾਂ ਨਵੇਂ ਛਪੰਜਾ ਹਜ਼ਾਰ ਦੇ ਚੜੇ ਆ।
ਛਪੰਜਾ ਹਜ਼ਾਰ ਦੇ। ਠੀਕ ਆ, ਲੈ ਬਾਈ ਜੀ ਛਪੰਜਾ, ਹੁਣ ਰੇਟ ਵੱਧਣ ਨਾ ਲਾ ਦੇ ਕਿਤੇ ਛਪੰਜਾ ਹਜ਼ਾਰ ਵਾਲਾ।
ਨਹੀਂ ਨਹੀਂ, ਰੇਟ ਤਾਂ ਆਪਾਂ ਤਾਂ ਟ- ਟਾਇਰਾਂ ਦਾ ਰੇਟ ਦੱਸਿਆ, ਟਰੈਕਟਰ ਦਾ ਤਾਂ ਇਹ ਦੱਸਿਆ ਹੀ ਨਹੀਂ।
ਠੀਕ ਆ ਬਾਈ, ਤੇ ਸੈਂਟਰ ਗੇਅਰ ਹੈਗਾ, ਕਨੋਪੀ ਛਾਤਰੀ ਲੱਗਿਆ, ਡੈਕ ਸਿਸਟਮ ਵੀ ਲੱਗਿਆ, ਲਾਉਣਾ ਤਾਂ ਨਹੀਂ ਬਾਈ?
ਨਾ ਨਾ, ਕੁਛ ਨਹੀਂ ਲਾਉਣਾ, ਇੰਜਨ ਸਾਰਾ ਸ਼ੀਲਡ, ਕੱਲਾ ਕਲੱਚ ਖੁੱਲਿਆ ਟਰੈਕਟਰ ਦਾ।
ਠੀਕ ਆ, ਇੰਜਨ ਵੀ ਬਈ ਸਾਰਾ ਸੀਲਡ। ਠੀਕ ਆ, ਕੱਲਾ ਕਲੱਚ ਖੁੱਲਿਆ ਗਾ ਬਾਈ ਕਹਿੰਦਾ, ਗਾਰੰਟੀ ਨਾਲ ਚੱਲਿਆ ਹੋਇਆ ਜਿੰਨਾ ਵੀ ਹੈਗਾ।
ਵਾਹ ਕੇ ਦੇਵਾਂਗੇ ਯਾਰ, ਬੰਦਾ ਮਿਸਤਰੀ ਨੂੰ ਨਾਲ ਲੈ ਕੇ ਆਵੇ, ਚੈੱਕ ਕਰਾ ਕੇ ਟਰੈਕਟਰ ਇੰਜਨ ਫੇਰ ਲੈ ਕੇ ਜਾਵੇ।
ਠੀਕ ਆ,
ਡਬਲ ਕਲੱਚ ਟਰੈਕਟਰ ਹੈ, ਰਿਵਰਸ ਪੀਟੀਓ।
ਠੀਕ ਆ ਬਾਈ, ਰਿਵਰਸ ਪੀਟੀਓ। ਤੇ ਡਿਮਾਂਡ ਜੀ?
ਡਿਮਾਂਡ ਤਿੰਨ ਲੱਖ ਰੁਪਈਆ ਜੀ।
ਛੇ ਮਾਡਲ ਆ, ਤਿੰਨ ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਕਰ ਲਿਓ ਬਾਈ, ਕੋਈ ਨਾ।
ਹਾਂਜੀ, ਦੋ ਲੱਖ ਅੱਸੀ ਹਜ਼ਾਰ ਦਾ ਦੇ ਦਿਆਂਗੇ।
ਠੀਕ ਆ ਬਾਈ।
ਇੱਕ ਆ ਸੱਤ ਸੌ ਪੈਂਤੀ ਵੀ ਆਪਣਾ ਹੀ ਆ।
ਤੇ ਅੱਗੇ ਹੈਗਾ ਬਾਈ ਜੀ ਛੋਟੇ ਜ਼ਿਮੀਦਾਰ ਦਾ ਤੋਹਫਾ ਟਰੈਕਟਰ ਸੱਤ ਸੌ ਪੈਂਤੀ, ਤੇ ਕਿੱਥੋਂ ਦਾ ਨੰਬਰ ਬਾਈ ਜੀ ਇਹਦਾ?
ਨੰਬਰ ਹਰਿਆਣਾ, ਪੰਜਾਬ ਚ ਨਾ।
ਠੀਕ ਆ, ਹਰਿਆਣੇ ਦਾ ਨੰਬਰ ਆ, ਪੰਜਾਬ 'ਚ ਨਾਮ ਆ, ਬਾਕੀ ਤਾਂ ਓਰੀਜਨਲ ਹੀ ਆ।
ਬੰਪਰ ਪੇਂਟ ਆ ਬਾਈ ਕਹਿ ਲਈਏ ਨਾ। ਠੀਕ ਠੀਕ ਆ, ਪੂਰਾ ਸੋਹਣਾ, ਫੁੱਲ ਸੋਹਣਾ ਟਰੈਕਟਰ ਕਹਿ ਲਈਏ ਬਾਈ ਜੀ।
ਟਰੈਕਟਰ ਸਾਰਾ ਓਰੀਜਨਲ, ਪੂਰਾ ਸੋਹਣਾ ਟਰੈਕਟਰ ਆ।
ਤੇ ਬਾਡੀ ਲਾਈਨ ਦਿਖਾ ਦੇ ਬਾਈ, ਅੰਦਰ ਪੰਪ ਵਾਲਾ ਗਾ ਤੇ ਬਾਡੀ ਲਾਈਨ ਦਾ ਪੂਰਾ ਸੁੱਕਾ ਪਿਆ ਗਾ ਟਰੈਕਟਰ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਅਗਲੇ ਪਝੱਤਰ ਪੈਸੇ, ਅਗਲੇ ਮਗਰੇ ਪੰਤਾਲੀ ਪੈਸੇ।
ਠੀਕ ਆ ਜੀ, ਚੁਰਾਨਵੇਂ ਮਾਡਲ ਆ।
ਚੁਰਾਨਵੇਂ ਮਾਡਲ,
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ?
ਇੱਕ ਲੱਖ ਚਾਲੀ ਹਜ਼ਾਰ,
ਮੌਕੇ ਤੇ
ਮੌਕੇ ਦੇ ਦਿਆਂਗੇ ਵੀਹ ਹਜ਼ਾਰ ਦਾ।
ਇੱਕ ਲੱਖ ਵੀਹ ਹਜ਼ਾਰ ਦਾ।
ਟਰੈਕਟਰ ਆਪਣੇ ਕੋਲ ਘਰੇ ਵੀ ਖੜਿਆ, ਸੋਨਾਲੀਕਾ ਸੱਠ, ਫਾਰਮ ਸੱਠ, ਇੱਕ ਮਹਿੰਦਰਾ ਦੋ ਸੌ ਪੈਂਹਠ ਘਰੇ ਖੜਾ,
ਠੀਕ ਹੈ ਜੀ। ਠੀਕ ਹੈ, ਕਿੰਨੇ ਖੜੇ ਘਰੇ ਟੋਟਲੀ?
ਤਿੰਨ ਤਿੰਨ ਘਰੇ ਖੜੇ ਆ।
ਠੀਕ ਹੈ, ਮਾਡਲ ਕੀ ਕੀ ਨੇ ਬਾਈ?
ਤਰਾਨਵੇਂ ਮਾਡਲ ਦੋ ਸੌ ਪੈਂਹਠ, ਦੋ ਹਜ਼ਾਰ ਮਾਡਲ ਸੈਂਟਰ ਗੇਅਰ ਵਾਲਾ ਸੋਨਾਲੀਕਾ, ਕਾਪੀ ਇੱਕ ਦੀ, ਤੇ ਫਾਰਮ ਸੱਠ ਸੱਤ ਮਾਡਲ, ਚਿੱਪ ਵਾਲੀ ਆਰ ਸੀ, ਪੈਂਤੀ ਤਾਈਂ ਪਾਸਿੰਗ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਬਾਰਾਂ ਅਠਾਰਾਂ ਸੱਤ ਸੌ ਚੌਂਤੀ, ਸਤਾਨਵੇਂ ਅੱਠ ਸੌ ਬਾਰਾਂ ਅਠਾਰਾਂ ਸੱਤ ਸੌ ਚੌਂਤੀ, ਮੰਗੇ ਵਾਲਾ ਪਿੰਡ ਆ, ਮੋਗਾ ਜ਼ਿਲ੍ਹਾ, ਗੁਰਪ੍ਰੀਤ ਨਾਮ ਮੇਰਾ।
ਇੱਕ ਵਾਰੀ ਹੋ ਗਿਆ ਜੀ। ਠੀਕ ਆ ਬਾਈ, ਤੇ ਫੋਟੋਆਂ ਮੰਗਾਉਣੀਆਂ ਹੋਣਗੀਆਂ ਵੀਰ ਮੰਗਾ ਲੈਣਗੇ ਨਾ ਬਾਈ।
ਕੋਈ ਗੱਲ ਨਹੀਂ ਵੀਰੇ,
ਠੀਕ ਆ ਬਾਈ, ਸਕਰੀਨ ਉੱਪਰ ਨੰਬਰ ਬਾਈ ਦਾ ਚੱਲੀ ਜਾਂਦਾ। ਠੀਕ ਆ ਬਾਈ, ਧੰਨਵਾਦ ਬਾਈ ਜੀ।
ਓਕੇ ਵੀਰੇ, ਮਿਹਰਬਾਨੀ।
ਤੇ ਲਓ ਬਈ, ਵੀਡੀਓ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।